ਜੀਓ ਵਾਹਿਗੁਰੂ, ਅਕਾਲ ਪੁਰਖ ਜੀਓ ਵਾਹਿਗੁਰੂ ਜੀ। ਵਾਹਿਗੁਰੂ ਜੀ, ਗਰਮਾ ਗਰਮ ਪ੍ਰਸ਼ਾਦੇ, ਖੀਰ, ਮਟਰ। ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਅਸੀਂ ਸਾਰੇ ਨਗਰ ਵਾਲੇ ਜਿਹੜੇ ਆ, ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਲੰਗਰ ਆ, ਇਹ ਚਲਾ ਰਹੇ ਆ। ਤੇ ਅਸੀਂ ਜਿਹੜੇ ਨੌਜਵਾਨ ਆ, ਉਹਨਾਂ ਨੂੰ ਪ੍ਰੇਰ ਕੇ ਤੇ ਇਹ ਮਤਲਬ ਵੀ ਨਸ਼ਿਆਂ ਤੋਂ ਜਿਹੜੇ ਉਹ ਮੁਕਤ ਹੋਣ ਤੇ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਬਾਰੇ ਤੇ ਇਹ ਪ੍ਰਥਾ ਬਾਰੇ ਜਿਹੜੇ ਜਾਣੂ ਹੋਣ। ਤੇ ਹੋਰ ਜਿਹੜਾ ਹੜ੍ਹ ਆਏ ਹੋਏ ਆ, ਇਹਨਾਂ ਤੋਂ ਅਸੀਂ ਬਹੁਤ ਚਿੰਤਤ ਹਾਂ। ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਵੀ ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ ਤੇ ਵੱਧ ਤੋਂ ਵੱਧ ਸਹਿਯੋਗ ਜਿਹੜਾ ਦਿੱਤਾ ਜਾਵੇ।
ਸਰਕਾਰਾਂ ਨੂੰ ਕੀ ਅਪੀਲ ਕਰਦੇ ਹੋ?
ਸਰਕਾਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਵੀਰ ਜਿਹੜੇ ਹੜ੍ਹਾਂ ਦੀ ਮਾਰ ਥੱਲੇ ਆਏ ਆ, ਉਹਨਾਂ ਦੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇਣ ਤੇ ਉਹਨਾਂ ਦੀ ਭਾਵ ਉਹਨਾਂ ਤੋਂ ਰਾਸ਼ਨ ਤੇ ਜੇ ਉਹਨਾਂ ਡੰਗਰਾਂ ਦਾ ਚਾਰਾ ਜਿਹੜਾ ਉਹ ਪਹੁੰਚਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜੀਤ ਸਿੰਘ। ਅਸੀਂ ਸਾਰੇ ਪਿੰਡ ਵਾਸੀ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਔਰ ਮਾਤਾ ਸੁਲੱਖਣ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ ਕੱਲ੍ਹ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਗੁਰੂ ਕੇ ਲੰਗਰ ਚੱਲ ਰਹੇ ਆ। ਰਾਤੀਂ ਬਾਰਸ ਦੇ ਵਿੱਚ ਵੀ ਸਿੰਘ ਸਾਡੇ ਤਗੜੇ ਹੋ ਕੇ ਇਸ ਤਰ੍ਹਾਂ ਲੰਗਰ ਲਾਈ ਰੱਖਿਆ ਮਹਾਰਾਜ ਦੀ ਕਿਰਪਾ ਦੇ ਨਾਲ। ਔਰ ਜਿਹੜੇ ਸਾਡੇ ਨੌਜਵਾਨ ਵੀਰ ਨਸ਼ੇ ਕਰਦੇ ਆ, ਅਸੀਂ ਉਹਨਾਂ ਨੂੰ ਵੀ, ਸਾਡਾ ਇਹੋ ਹੀ ਆ ਮਤਲਬ ਵੀ ਉਹ ਸੇਵਾ ਕਰਨ ਤੇ ਉੱਧਰੋਂ ਹਟ ਕੇ ਤੇ ਗੁਰੂ ਦੇ ਨਾਲ ਜੁੜਨ।